ਸਤਿ ਸ੍ਰੀ ਅਕਾਲ ਜੀ ਮੇਰੇ ਵੀਰਾਂ ਨੂੰ ਤੇ ਮੇਰੇ ਭਰਾਵਾਂ ਨੂੰ ਤੇ ਮੇਰੀਆਂ ਭੈਣਾਂ ਨੂੰ। ਸ਼ੁਰੂਆਤ ਕਰਦੇ ਆ ਅੱਜ ਨਵੇਂ ਵਲੌਗ ਦੇ ਵਿੱਚ। ਤੇ ਅੱਜ ਹੈਗਾ ਵਿਸ਼ਵਕਰਮਾ ਡੇ ਤੇ ਹੁਣ ਆਪਾਂ ਚੱਲੇ ਮੰਮੀ ਨੂੰ ਲੈਣ। ਮੰਮੀ ਦਾ ਟਾਈਮ ਹੋ ਗਿਆ ਵਾ, ਅੱਜ ਪੰਜ ਵਜੇ ਆਏ ਨਾ ਛੇਤੀ। ਤੇ ਨਾਲੇ ਅੱਜ ਕਰਾਉਣੀ ਆ ਆਪਾਂ ਐਲ ਸੀ ਡੀ ਵੀ ਠੀਕ ਯਾਰ, ਹੈ ਨਹੀਂ। ਪਾਪਾ ਕਹਿੰਦੇ ਜਿੱਦਣ ਛੁੱਟੀ ਹੁੰਦੀ ਆ ਉਦੋਂ ਘਰੇ ਫਿਰ ਕੋਈ ਵੇਖਣ ਹੁੰਦਾ ਨਹੀਂ ਫੋਨ, ਕਿੰਨਾ ਕੁ ਵੇਖੀ ਜਾਵੇ ਬੰਦਾ। ਤੇ ਇੱਕ ਐਲ ਸੀ ਡੀ ਵੀ ਅੱਜ ਠੀਕ ਕਰਾਵਾਂਗੇ। ਤੇ ਹੁਣ ਮੈਂ ਮੰਮੀ ਨੂੰ ਚੱਲਾਂ ਲੈਣ ਤੇ ਨਾਲੇ ਅੱਜ ਬਣਾਵਾਂਗੇ ਆਪਾਂ ਸਾਗ, ਮੇਰੀ ਫੇਵਰੇਟ ਸਬਜ਼ੀ। ਲਓ ਵੀ ਚੈੱਕ ਆ ਗਿਆ ਜੀ ਆਪਣੇ ਕੋਲ। ਤੇ ਹੁਣ ਆਪਾਂ ਫਿਰ ਜਾਂਦੇ ਆ, ਨਾਲੇ ਸਾਗ ਲੈ ਕੇ ਆਉਂਦੇ ਆ ਤੇ ਮੰਮੀ ਨੂੰ ਲੈ ਆਈਏ। ਲੈ ਵੀ ਸਾਗ ਲੈਣ ਤਾਂ ਘਰਦਿਆਂ ਨੇ, ਹੁਣ ਡੇ ਤਿਆਰ ਕਰਨ। ਕਿੰਨਾ ਕੁ ਟਾਈਮ ਲੱਗੂ ਮਾਤੇ?
ਅੱਜ ਰਸ ਹੋਏ ਤੇ ਚੁਗਣ ਡੇ।
ਚੁੱਲ੍ਹੇ ਤੇ ਕਰਨਾ ਹੀ ਪਰ ਚੰਗਾ।
ਚੁੱਲ੍ਹੇ ਤੇ ਬਣਾਵਾਂ।
ਚੁੱਲ੍ਹੇ ਤੇ ਬਣਾਵਾਂਗੇ, ਜੇ ਚੁੱਲ੍ਹੇ ਵਾਲੀ ਚੀਜ਼ ਉਹ ਅੱਤ ਵਾ।
ਟਾਈਮ ਲੱਗ ਜੇ ਭਾਵੇਂ ਵੱਧ।
ਹੂੰ।
ਕੋਈ ਨੀ, ਇੱਥੇ ਬਣਾ ਲਾ ਚੁੱਲ੍ਹੇ ਤੇ। ਭਾਜੀ ਸੇ ਦੋ ਛੁੱਟੀਆਂ ਕੱਟਣੀਆਂ।
ਲੈ ਵੀ ਚਾਚਾ ਆਇਆ ਅੱਜ ਬੜੇ ਦਿਨਾਂ ਬਾਅਦ ਤੇ ਅੱਜ ਬਣਾਵਾਂਗੇ ਸਾਗ।
ਹਾਂ, ਕਹਿੰਦਾ ਦੋ ਛੁੱਟੀਆਂ ਕੱਟਣੀਆਂ ਵਾ। ਮੈਂ ਕਿਹਾ ਜੇ ਤੇਰਾ ਫਾਲਤੂ ਵਾ ਤੇ ਚੰਗੇ
ਡੈਡੀ ਲੱਗੇ ਬਾਲਣ ਲਾਉਣ, ਚੁੱਲ੍ਹੇ ਤੇ ਬਣਾਵਾਂਗੇ ਅੱਜ।
ਕੀ ਉਹ ਕਿਹਾ
ਫੱਟੇ ਸਾਰੇ ਕੰਮ ਦੇ ਆ।
ਪਰਮਿਸ਼ਨ ਕੀਤੀ ਤੁਸੀਂ ਦੁਕਾਨ ਦੀ?
ਲੈ ਵੀ ਮੰਮੀ ਹੁਣੀ ਡੇ ਬਣਾਉਣ ਵਲੋਗ।
ਮੈਂ ਲੀਕਾਂ ਪਾ ਕੇ ਬੈਠੀ ਆ। ਹਾਂ।
ਵਲੋਗ ਹੀ ਨਾ ਸਾਗ ਬਣਾਉਣੇ ਮੰਮੀ ਹੁਣੀ। ਲੈ ਕਿੱਦਾਂ ਦਾ ਬਣਿਆ ਕਿ ਨਹੀਂ ਅਜੇ?
ਹਾਂ, ਇਹਦੇ ਪਾਣੀ ਉੱਪਰ ਵੀ ਕੌੜਾ ਨਾ ਬਣਿਆ ਤੇ ਪਾਣੀ ਗਰਮ ਕਰਕੇ ਪਾਉਣਾ ਵਿੱਚ।
ਨਾ ਕਰੋ ਵਾਈ ਪੀਏ ਨਾ ਮੰਮੀ ਲਾਉਣ ਦੇ ਤੜਕਾ।
ਡੈਡੀ ਤੇਰਾ ਕਿਉਂ ਔਖਾ ਹੋਣਾ ਤੇਰੇ ਤੇ?
ਏਦਾਂ ਆ, ਗੇਮ ਨਹੀਂ ਖੇਡਣੀ ਆ।
ਤੇ ਗੇਮ ਖੇਡ ਕੇ ਤੂੰ ਖੇਡਣੀ ਗੇਮ ਤੈਨੂੰ ਕਾਹਦੀ ਆ ਕਰਾਈ ਬਾਂਦਰਾ ਚ।
ਜਾਂ ਫਿਰ ਗੱਲ ਤੇ ਹੀ ਲਾਇਆ। ਲੈ ਵੀ ਸਾਗ ਤਿਆਰ ਹੋ ਗਿਆ।
ਲੱਥ ਗਿਆ, ਸਾਫ਼ ਹੋ ਗਿਆ ਨਾ।
ਨਹੀਂ, ਹਜੇ ਵੀ ਲੱਗਾ।
ਚੱਲ ਲੱਗਾ ਲੱਗਾ ਰਹੇ, ਤੂੰ ਹੁਣ ਮੇਰੇ ਗੱਲ ਸੁਣਾਉਣੀ ਹੈ। ਤੂੰ ਝੂਠ ਹੀ ਕਹੀ ਜਾਣਾ ਵਾ।
ਤੜਕਾ ਲੱਗ ਰਿਹਾ ਹੈ, ਤੜਕਾ ਲੱਗ ਰਿਹਾ ਹੈ, ਤੜਕਾ।
ਜੱਸੀ ਦਾ ਫੇਵਰਟ ਸਾਗ।
ਨਾ ਕਰ ਵੀ ਐਲਸੀਡੀ ਰਿਪੇਅਰ ਹੋਣ ਡਈ ਆਪਣੀ, ਖੋਲੀ ਆ। ਲੈ ਵੀ ਇਹਦੇ ਵਿੱਚ ਜਿਹੜੀਆਂ ਦੋ ਐਲਈਡੀ ਲਾਈਟਾਂ ਨਹੀਂ ਹੁੰਦੀਆਂ, ਉਹ ਖਰਾਬ ਹੋਈਆਂ ਵਾ ਤੇ ਉਹ ਲੈਣ ਗਏ ਅੰਕਲ ਜਿਹੜੇ ਠੀਕ ਕਰਨ ਆਏ ਸੀ। ਤੇ ਆਹ ਨਿਕਲਿਆ ਇਹਦੇ ਵਿੱਚੋਂ ਬੱਤੀ ਹਜ਼ਾਰ ਦਾ। ਵੇਖ ਲਓ ਸਮਾਨ, ਵੇਖ ਲਓ ਕੀ ਨਿਕਲਿਆ ਏ। ਤੇ ਉਹ ਸਪੀਕਰ ਪਏ ਬਸ। ਆ ਬੱਤੀ ਹਜ਼ਾਰ ਦਾ ਸਮਾਨ ਜੇ। ਮੁੱਲ ਰੇੜੀ ਕਾਹਦਾ ਇੰਨਾ ਜ਼ਿਆਦਾ?
ਉਹ ਵਿਖਾ ਗਾਂਹ ਕੇ ਸਪੀਕਰ ਕਿਹੜੇ ਤੇ ਉਹ ਦਿਖ- ਦਿਖਣ ਡੇ ਲੋਕਾਂ ਨੂੰ ਸਪੀਕਰ ਕਿਹੜੇ ਆ?
ਸਪੀਕਰ ਆਹ ਵੇਖੋ, ਉਹ ਸਪੀਕਰ ਵਾ ਕਿ ਦੋਵੇਂ।
ਕਿੱਥੇ? ਉਹ ਤਾਂ ਹੋਮ ਥੀਏਟਰ ਆ, ਉਹਨੇ ਕਹਿਣਾ ਹੋਮ ਥੀਏਟਰ ਵਿੱਚ ਫਿੱਟ ਕੀਤੇ।
ਨਹੀਂ ਨਹੀਂ, ਤੇ ਇੱਕ ਆਹ ਆਪਣਾ ਆਹ ਪੈਨਲ ਜਿਹਾ ਜਿਹੜਾ ਹੁੰਦਾ, ਸਕਰੀਨ ਜੀ ਡਿਸਪਲੇ। ਬਸ ਆ ਇਹ ਆਹ ਦੋ ਚੀਜ਼ਾਂ ਦਾ ਮੁੱਲ ਆ ਵਰਕੇ ਦਾ ਤੇ ਇਹਦਾ। ਬਾਕੀ ਬਸ ਬਾਕੀ ਤੇ ਸੌ ਡੇਢ ਸੌ ਦਾ ਸਮਾਨ ਸਾਰਾ। ਹੁਣ ਆਉਣਗੇ ਤੇ ਫਿਰ ਸੈੱਟ ਕਰਾਉਣੇ, ਫਿਰ ਮੈਨੇ ਚੱਲਦੀ ਕਿ ਨਹੀਂ। ਐ ਵੀ ਚੱਲ ਗਈ ਜੇ ਐਲਸੀਡੀ। ਤੇ ਐਲਸੀਡੀ ਚਲਾਉਂਦਿਆਂ ਸਾਰੇ ਨਾਲੇ ਆਪਣਾ ਵਲੋਗ ਲਾਤਾ ਸੀ।
ਆਪਾਂ ਅੱਛਾ ਅੱਛਾ ਅੱਛਾ। ਮਿੱਠਾ ਪ੍ਰਸ਼ਾਦ ਚੱਲ।
ਬਣ ਗਈ ਭਰਾਵਾ, ਬੜਾ ਔਖਾ ਸੀ ਇਹਦੇ ਬਗੈਰ ਐਲਸੀਡੀ ਤੋਂ।
ਤੇ ਨਾਲ ਠੀਕ ਹੈ ਆ ਫੜ।
ਲੈ ਵੀ ਅੱਜ ਘੁੰਮਣੀ ਆਏ ਆ, ਵੇਖੋ ਤੁਸੀਂ ਡੈਕੋਰੇਸ਼ਨ ਕਰਕੇ ਤੁਹਾਨੂੰ ਗਾੜੀ ਵਿਖਾਉਣੇ ਕੀ ਮਾਹੌਲ ਵਾ। ਕਰ ਬਾਈ ਐਂਟਰੀ ਗੇਟ ਦੀ ਸਜਾਵਟ ਚੈੱਕ ਕਰ। ਲੈ ਵੀ ਸਾਹਮਣੇ ਸਜਾਵਟ ਤੇ ਚੈੱਕ ਕਰ ਇੱਧਰ।
ਕਰ ਬਾਈ ਡੈਕੋਰੇਸ਼ਨ ਚੈੱਕ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਐ ਐਤਕੀ। ਲੈ ਵੀ ਕਰ ਚੈੱਕ, ਕਿੱਡਾ ਸੋਹਣਾ ਲੱਗ ਕਿੱਡਾ ਸੋਹਣਾ ਲੱਗਣ ਡਿਆ, ਚੈੱਕ ਕਰੋ। ਲੈ ਗੁਰੂ ਸਜਾਵਟ ਚੈੱਕ, ਸਜਾਵਟ ਚੈੱਕ ਕਰੋ ਕਿੱਡੀ ਘੈਂਟ ਹੋਈ। ਲੈ ਵੀ ਕਰੋ ਚੈੱਕ, ਭੀੜ ਕਿੰਨੀ ਹੋਈ। ਬਾਬਾ ਜੀ ਕੌਣ ਆ ਭਲਾ, ਕਮੈਂਟਾਂ 'ਚ ਦੱਸਿਓ, ਠੀਕ ਹੈ ਨਾ ਸਾਰੇ ਜਾਣੇ। ਚੈੱਕ ਕਰੋ ਕਿੰਨੀ, ਵੇਖ ਲਓ, ਚਾਹ ਛਕਣ ਆਏ ਆਂ।
ਸਾਹਮਣੇ
ਡੈਕੋਰੇਸ਼ਨ ਚੈੱਕ ਕਰ ਕਿੱਡੀ ਸੋਹਣੀ ਕੀਤੀ।
ਜੱਸੀ ਆਂਦਾ ਚਾਪਾਂ ਖਾਣੀਆਂ। ਆ ਵੇ ਚਾਂਪਾਂ ਦਾ ਮੁੰਡਿਆਂ ਖਾਣੀਆਂ। ਹਾਂ, ਚਾਂਪਾਂ ਖਾਣੀਆਂ। ਹਾਂ, ਲੈ ਪੈਸੇ ਤਾਂ ਮੈਂ ਦੇ ਦੇਣੇ ਆ, ਪੈਸੇ ਦੀ ਨਾ ਟੈਨਸ਼ਨ ਲੈ।
ਖਾਣੀਆਂ ਵਾ, ਆ ਪੈਸੇ ਫੜੋ। ਤੇ ਮੈਂ ਪਰਸੇ ਚ ਮੈਂ ਕਿੱਥੇ ਪਾਉਂਦੀ ਆ?
ਅੱਛਾ ਅੱਛਾ, ਫੁੱਲ ਪੇਟ ਕਰਾ ਲਈ ਥੋੜੀ ਆ। ਹਾਂ, ਜੱਸੀ ਕਹਿਣ ਡਿਆ ਖਾਣਾ, ਮੈਂ ਚੱਲ ਲੈ ਜਾਂਦੇ ਯਾਰ।
ਟਾਈਮ ਲੱਗੇਗਾ।
ਨਹੀਂ, ਉਹ ਡੇ ਬਣਾਉਣਾ, ਬਣਾਉਣ ਡਿਆ ਹੁਣ। ਕਹਿੰਦਾ ਕਿ ਲੈ ਕੇ ਜਾਂਦੇ ਹੁਣ ਨਾਲ, ਚੱਲ ਚਾਪਾਂ ਲੈ ਜਾਂਦੇ। ਹੋਰ ਹੋਰ ਕੁਛ ਨਹੀਂ ਖਾਣਾ? ਬਰਗਰ ਤੇ ਨਹੀਂ ਲੈਣੇ?
ਨਾ ਨਾ, ਚਾਂਪਾ ਡੁੱਬਾ।
ਹੈਂ, ਵੇਲਾ ਜੇ ਲੈਣੇ ਤੇ ਲੈ ਲਾ।
ਨਾ ਨਾ।
ਹੂੰ ਹੋਰ ਕੁਛ ਬਣਾਉਣਾ ਦੱਸ ਦੀ।
ਨਹੀਂ, ਚਾਂਪਾ।
ਚਾਂਪਾਂ ਇਕੱਲੀਆਂ ਖਾਣੀਆਂ? ਚੱਲ ਠੀਕ ਹੈ। ਪਾ ਲੱਗਾ ਖਾਣਾ ਪਾ ਦੇ ਹੁਣ ਮੇਰਾ ਖੜਾ ਕਰ। ਮੁੰਡਾ ਜਦੋਂ ਖਾਂਦਾ ਇੱਥੋਂ ਹੀ ਖਾਂਦਾ ਚਾਂਪਾਂ। ਲੈ ਲਈਏ। ਧਿਆਨ ਕਿੱਧਰ ਤੇਰਾ? ਧਿਆਨ ਕਿੱਥੇ ਤੇਰਾ?
ਉਧਰ ਵੇਖਣ ਡਈ ਹਾਂ, ਉਧਰ ਵੇਖਣ ਡਈ ਆ ਆਪਣਾ ਰਸਤਾ ਵੀ ਇੱਧਰ ਜਾਣਾ ਵਾ।
ਹੈਂ, ਉਧਰ ਕੀ ਆ? ਅੱਛਾ, ਤੇ ਜਾਣਾ ਹੀ ਆ ਹੁਣ, ਕੀ ਕਰਨਾ, ਘਰ ਨਹੀਂ ਜਾਣਾ? ਪਹਿਲਾਂ ਲੈ ਜਾ ਸਮਾਨ ਖਾਣ ਪੀਣ ਵਾਲਾ।
ਉਹਦਾ ਹੁਣ ਲੱਗੇ।
ਲੈ ਬਈ ਇਨਵੀਟੇਸ਼ਨ ਆਇਆ, ਨਾਲ ਸਾਨੂੰ ਆਇਆ ਵਾ ਡੱਬਾ ਤੇ ਪਾਰਟੀ ਤੇ ਜਾਵਾਂਗੇ ਜਿੱਥੇ ਮੰਮੀ ਆਪਣੇ ਜੋਬ ਕਰਦੇ ਆ ਤੇ ਉਹਨਾਂ ਨੇ ਇਨਵੀਟੇਸ਼ਨ ਦਿੱਤਾ ਵਾ, ਇਕੱਤੀ ਤਰੀਕ ਨੂੰ ਪਾਰਟੀ ਆ।
ਇਕੱਤੀ ਤਰੀਕ ਨੂੰ ਆ।
ਕੀ ਮੰਮੀ, ਕੀ ਮੁੰਡੇ ਦਾ ਵਿਆਹ ਉਹਨਾਂ ਦੇ?
ਮੁੰਡੇ ਦਾ ਵਿਆਹ ਵਾ।
ਅੱਛਾ, ਵੀਰ ਦਾ ਵਿਆਹ ਵਾ, ਉਦਣ ਪਾਰਟੀ ਆ।
ਲੈ ਬਈ, ਤੇਰੇ ਕਰਮਾਂ ਚ ਵੀ ਆ ਪਤੀ।
ਜਿਹੜੀ ਆਹ ਚੀਜ਼ ਵਾ ਨਾ, ਜਿਹੜੀ ਆਹ ਚੀਜ਼ ਐ ਵੀ ਗੋਪੀ ਚਾਚੇ ਵੱਲ ਚੱਲੇ ਅੱਜ ਆਪਾਂ। ਤੇ ਦੀਪੂ ਚਾਚਾ ਡਿਆ ਫੋਨ ਕਰਨ ਕਿ ਜਲਦੀ ਜਲਦੀ ਤਿਆਰ ਹੋਇਆ ਤੇ ਉੱਥੇ ਜਾਣਾ ਵਾ। ਤੇ ਮੈਂ ਬਸ ਲੱਗਾ ਪੱਗ ਬੰਨਣ ਹੁਣ, ਤੇ ਫਿਰ ਆਪਾਂ ਉੱਧਰ ਜਾਂਦੇ, ਨਾਲੇ ਲੈਂਟਰ ਆਪਣਾ ਉੱਧਰ ਪਾਉਣਾ ਨਾ ਉਹਨਾਂ ਨੇ, ਮਤਲਬ ਕਿ ਆਪਣੇ ਬਾਲੇ ਪਏ ਪਹਿਲਾਂ ਉਹਨਾਂ ਦੀ ਛੱਤ ਤੇ, ਉਹ ਢਾਹ ਢੂਹ ਲਏ ਆ ਤੇ ਹੁਣ ਉਹ ਵੇਖਾਂਗੇ ਜਾ ਕੇ ਕੀ ਮਾਹੌਲ ਚਾਲ ਉੱਥੋਂ ਦਾ। ਨਾਲੇ ਅੰਮ੍ਰਿਤਸਰ ਕੰਮ ਵਾ ਚਾਚੇ ਨੂੰ, ਉੱਧਰ ਵੀ ਜਾਵਾਂਗੇ। ਤੇ ਹੁਣ ਚੱਲੀਏ ਫਿਰ ਆਪਾਂ। ਲੈ ਵੀ ਗੋਪੀ ਚਾਚੇ ਵੱਲ ਆਏ ਆ, ਉਹ ਵੀ ਕਮਰਾ ਢਾਹ ਤਾ ਸਾਰੇ ਜਿਹੜੇ ਵੀ ਹੈਗੇ ਸੀ ਮਗਰਲੇ ਪਾਸੇ, ਥੱਲੇ ਪਾਸੇ ਵੀ ਢਾਹ ਤੇ ਆ। ਆ ਉੱਤੇ ਹੁਣ ਓਪਨ ਰੂਫ ਰੱਖਿਆ ਵਾ, ਸਨ ਰੂਫ, ਤੇ ਉਹ ਬੈਠੇ ਸਾਹਮਣੇ ਆਪਣਾ ਗੋਪੀ ਚਾਚਾ। ਤੇ ਇਹਨਾਂ ਤੁਹਾਨੂੰ ਦੱਸਦੇ ਆ ਆਪਣੀ ਕੀ ਰਿਸ਼ਤੇਦਾਰੀ ਲੱਗਦੀ ਆ।
ਮੇਰਾ ਹੈਗਾ ਏ ਮਾਮੇ ਦਾ ਪੋਤਰਾ।
ਹਾਂ।
ਤੇ ਕਾਫੀ ਸਾਲਾਂ ਬਾਅਦ ਆਏ।
ਹਾਂ, ਬੜੇ ਚਿਰਾਂ ਬਾਅਦ ਆਇਆ।
ਦੋ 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 ਸਾਲ ਹੋ ਗਏ ਨੇ।
ਦੋ ਸਾਲ ਹੋ ਗਏ, ਘੱਟੋ ਘੱਟ ਦੋ ਸਾਲ ਹੋ ਗਏ।
ਆਹ ਕਾਫੀ ਬੜੇ ਹੋ ਗਏ ਦੋ ਦੋ ਝਾਟੀ।
ਦੋ ਸਾਲ ਬੜੇ ਹੁੰਦੇ ਆ, ਬੜੇ ਹੁੰਦੇ ਆ।
ਦੋ ਦੋ ਸਾਲ ਗੁਰੂਆ, ਦੋ ਸਾਲ ਬੜੇ ਹੁੰਦੇ ਈ ਉਹ।
ਅੱਛਾ ਨਾ ਕਿਹੜੀ ਚੀਜ਼ ਦਵਾਂ?
ਦੋ ਸਾਲ ਦੇ ਪਤਾ ਕਿੰਨੇ ਤਿਉਹਾਰ ਨਿਕਲਦੇ ਆ ਹੈਂ।
ਕੱਪ ਦਵਾਂ? ਕੱਪ ਦਵਾਂ? ਕੱਪ
ਵੇਖ ਲਓ ਜੋ ਤੁਹਾਡਾ ਸਨਮਾਨਿਤ ਬਣਦਾ ਵਾ ਜੋ ਤੁਸੀਂ
ਆਹ
ਦੱਸ। ਵੇਖ ਲੈ ਛਿੱਤਰਾਂ ਦਾ ਹਾਰ ਤੇ ਹੈ ਹੀ ਓਦਾਂ, ਬਾਕੀ ਤੁਸੀਂ ਵੇਖ ਲਓ ਕੋਈ ਚੰਗਾ ਚੋਖਾ।
ਹਾਂ, ਚੱਲ।
ਉਦਾਂ ਉਦਾਂ ਇਹ ਮੇਰੇ ਡੈਡੀ ਦੀ ਭੂਆ ਲੱਗਦੀ ਤੁਹਾਨੂੰ, ਮੇਰੇ ਡੈਡੀ ਦੀ ਭੂਆ ਵਿਖਾਉਂਦੇ ਆ। ਚਲੋ ਲੈ ਵੀ ਆਹ ਭੂਆ ਵਾ ਆਪਣੀ,
ਵੇਖ ਲੈ ਜਾ।
ਹਮ ਮੈਂ ਕਿਹਾ ਚੌਲ ਬਣਾਉਣੀ।
ਤੇ ਇਹ ਮੇਰੇ ਡੈਡੀ ਦੀ ਭੂਆ ਲੱਗਦੇ ਆ।
ਹਾਂ,
ਹਾਂ
ਇਹ ਮੇਰਾ ਭਤੀਜੇ ਪੋਤਰਾ ਵਾ।
ਹਾਂ,
ਰਾਜੀ ਰਹੋ। ਹੋਰ ਸੁਣਾਓ, ਠੀਕ ਠਾਕ ਸਾਰੇ?
ਵਧਾਈਆਂ ਹੁਣ ਭੂਆ ਜੀ ਲੈਂਟਰ ਦੀਆਂ ਤੁਹਾਨੂੰ।
ਤੁਹਾਨੂੰ ਵਧਾਈਆਂ, ਤੁਹਾਨੂੰ ਪੁੱਤ ਬਹੁਤ ਬਹੁਤ।
ਲੈ ਵੀ ਗੋਪੀ ਚਾਚੇ ਵੱਲੋਂ ਆਉਂਦੇ ਹਾਂ ਤੇ ਆਪਣਾ ਹੁਣ ਦੁੱਧ ਪਵਾ ਲਈਏ ਕੁੜੀ ਵਾਸਤੇ, ਪਰ ਮਿਲਦੇ ਆ ਘਰੇ ਜਾ ਕੇ। ਗੋਪੀ ਚਾਚੇ ਵੱਲੋਂ ਤੇ ਹੋ ਆਏ ਆਪਾਂ, ਨਾਲੇ ਕੰਮ ਹੀ ਅੰਮ੍ਰਿਤਸਰ ਉੱਥੇ ਗਏ ਹਾਂ। ਮੈਂ ਵੀ ਇੱਧਰ ਹੁਣੇ ਆਏ ਅਸੀਂ ਘਰੇ, ਹੁਣੇ ਚਾਚਾ ਛੱਡ ਕੇ ਗਿਆ ਮੈਨੂੰ।
ਆ ਨੈਟਫਲਿਕਸ ਤੇ ਆ ਪ੍ਰਾਈਮ ਵੀਡੀਓ, ਇਹ ਦੋਵੇਂ ਚੱਲਦੇ ਤੇ ਇੱਕ ਚ ਭਾਲ ਨਾਲ ਹੋ ਜੂ।
ਪਾਪਾ ਹਣੀ ਭਾਈ ਨਾਲ ਗੱਲ ਡੇ ਕਰਨ, ਤੇ ਉਹ ਚੈਨਲ ਦਾ ਕਹਿੰਦੇ ਰੀਚਾਰਜ ਜਿਹਾ ਕੋਈ ਕਰਾਉਣਾ ਵਾ, ਤੇ ਉਹ ਡੇ ਕਹਿਣ।
ਜੱਸੀ ਡਿਆ ਕਹਿਣਾ ਚ ਭਾਲ ਕਿੱਦਾਂ ਕਰਨਾ।
ਤੇ ਹੁਣ ਮੰਮੀ ਡੇ ਫੋਨ ਚਲਾਉਣ ਤੇ ਮੈਂ ਬੈਠਾ ਹੁਣ ਗੁਰੂਆ, ਥੱਕ ਗਏ ਅੱਜ, ਮੋਢੇ ਬੜੇ ਪੀੜ ਹੋਣ ਡੇ ਗੁਰੂਆ।
ਆਹੋ ਆਹੋ, ਉਹ ਤਾਂ ਹੀ ਡਿਆ ਡਿਆ ਭਰਿਆ ਸੌਫਟਵੇਅਰ ਉਹਨੇ।
ਪਹਿਲਾਂ ਕੰਮ ਤੇ ਗਿਆ ਨਾ, ਕੱਲ੍ਹ ਗਿਆ ਮੈਂ ਉੱਥੇ ਨਾ ਵਦਾਨ ਬੜਾ ਫੇਰਿਆ ਗੁਰੂਆ, ਆ ਵੀ ਮੋਢੇ ਪੀੜ, ਆ ਵੀ ਗੁੱਟ ਵੀ, ਜਿਹੜੇ ਗੁੱਟ ਵੀ ਪੀੜ ਹੁੰਦਾ ਇੱਦਾਂ।
ਅੱਛਾ ਅੱਛਾ।
ਵਦਾਨ ਫੇਰਨਾ ਘੱਟੋ ਘੱਟ ਤਿੰਨ ਕੰਧਾਂ ਢਾਈਆਂ ਹੋਣੀਆਂ ਵੀ ਬਾਈ ਦੀ ਆਪਣੇ ਦੋ ਦੋ ਵਾਰ ਨਹੀਂ ਲੱਗੇ ਹੁੰਦੇ ਇੱਕ ਦੇ ਹੈ ਨਾ, ਜਿਹੜੇ ਬਾਈ ਹੁੰਦੀ ਇੱਕ ਕਿਹੜੀ ਮਿਸਤਰੀ ਨੂੰ ਸਮਝ ਆ ਹੀ ਜਾਊ।
ਅੱਛਾ ਅੱਛਾ, ਠੀਕ ਆ।
ਜਿਹੜੇ ਦੂਸਰੇ ਆ ਉਹਨਾਂ ਨੂੰ ਮੈਂ ਇਹ ਕਹਿ ਦਿੰਦਾ, ਇੱਕ ਪਾਸੇ ਸਿੰਗਲ ਇੱਟ ਦਾ ਵਾਰ ਲਾਉਂਦੇ ਆ ਨਾ, ਸਿੰਗਲ ਇੱਟ ਦੀ ਕੰਧ ਕਰਦੇ ਆ, ਉਹ ਡਬਲ ਹਿੱਟ ਸੀ ਤੇ ਫਿਰ ਉਹਦੇ ਤੁਹਾਨੂੰ ਪਤਾ ਜ਼ੋਰ ਬੜਾ ਲੱਗਦਾ ਵਾ, ਹੈ ਵੀ ਨਾਲੇ ਪਿੱਲਰਾਂ ਦੇ ਵਿੱਚ ਹੀ ਉਹ ਬੜਾ ਕੰਮ ਔਖਾ ਸੀ ਉਹ, ਤੇ ਉਹ ਫਿਰ ਢਾਹ ਗਿਆ, ਤਾਂ ਕਰਕੇ ਮੋਢੇ 'ਚ ਬੜੇ ਪੀੜ ਹੋਣ ਡੇ ਸੀ।
ਚਲੋ ਠੀਕ ਹੈ। ਤੇ ਉਹ ਇਹਦਾ ਕੀ ਫਿਰ ਨੰਬਰ ਦੇਣਾ ਪੈਂਦਾ ਕਿੱਦਾਂ, ਮੈਨੂੰ ਸਮਝ ਨਹੀਂ ਲੱਗੀ। ਅੱਛਾ, ਟੀਵੀ 'ਚ। ਅੱਛਾ ਅੱਛਾ।
ਤੇ ਬਾਕੀ ਗੋਪੀ ਚਾਚੇ ਨੂੰ ਵਧਾਈਆਂ ਦਿਓ, ਕਿਉਂਕਿ ਉਹਦੀ ਨਾ ਲੈਂਟਰ ਦੀ ਸ਼ੁਰੂਆਤ ਹੋਣ ਡਈ ਆ।
ਅੱਛਾ ਅੱਛਾ, ਠੀਕ ਠੀਕ ਆ। ਅੱਛਾ ਅੱਛਾ। ਨਹੀਂ ਹੋਰ ਹੋਰ ਇੱਥੇ ਕੋਈ ਹੈ ਨਹੀਂ ਸਾਡੇ ਲਾਗੇ, ਬਸ
ਆਪਣੇ ਬਾਲੇ ਪਏ ਸੀ ਪਹਿਲਾਂ, ਉਹ ਢਾਹ ਤੇ ਸਾਰੇ, ਤੇ ਫਿਰ ਹੁਣ ਕੋਈ ਗੱਲ ਨਹੀਂ, ਜਿੱਦਣ ਲੈਂਟਰ ਪਊਗਾ ਫਿਰ ਉੱਦਣ ਵੀ ਜਾਵਾਂਗੇ ਆਪਾਂ, ਉਦੋਂ ਫਿਰ ਤੁਹਾਨੂੰ ਵਿਖਾ ਕੇ ਲਿਆਵਾਂਗੇ ਸਾਰਾ ਕੀ ਮਾਹੌਲ ਚਾਲ ਕਿੱਦਾਂ ਨਾ, ਕਿੱਦਾਂ ਦੀ ਉਹਦੇ ਵਿਊ ਹੋ ਗਿਆ ਘਰ ਦਾ, ਉਹ ਤੁਹਾਨੂੰ ਉਹ ਵੀ ਵਿਖਾਵਾਂਗੇ ਆਪਾਂ।
ਅੱਛਾ ਅੱਛਾ, ਠੀਕ ਆ। ਉਹ ਚੱਲ ਜੁੜੂਗਾ ਤੇ ਜੇ ਕੋਈ ਪੁੱਛੂਗਾ ਤੇ ਫਿਰ ਦੱਸ ਦਾਂਗੇ ਉਹਨੂੰ ਹਨਾ। ਉਹ ਫਿਰ ਆਈਡੀ।
ਲੋ ਵੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਮਿਲਦੇ ਆ ਆਪਾਂ ਅਗਲੇ ਵਲੋਗ 'ਚ। Till then, bye bye, take care.
ਚਲੋ ਇਦਾਂ ਹੀ ਕਰ ਲਾਂਗੇ।